ਹਾਈ ਗਾਇਸ, ਕਿੱਦਾਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਹੁਣ ਅਸੀਂ ਚਾਹ ਪੀਣ ਲੱਗੇ ਆ, ਸਕੂਲੋਂ ਆ ਗਏ ਆ। ਤੇ ਆ ਬਣਾਏ ਆ ਮੰਮਾ ਨੇ ਬ੍ਰੈਡ ਟੋਸਟ ਤੇ ਨਾਲ ਚਾਹ। ਤੇ ਮਿਲਦੇ ਆ ਤੁਹਾਨੂੰ ਚਾਹ ਪੀ ਕੇ। ਹੁਣ ਆਪਾਂ ਚਾਹ ਪੀ ਲਈ ਆ ਤੇ ਆਏ ਆ ਉੱਤੇ, ਤੇ ਉੱਪਰ ਧੁੱਪ ਨਿਕਲੀ ਆ, ਵਿੱਚ ਹੀ ਮੀਂਹ ਪੈਂਦਾ ਸੀਗਾ। ਤੁਸੀਂ ਦੇਖ ਸਕਦੇ ਆ ਮੌਸਮ। ਤੇ ਹੁਣੀ ਮੀਂਹ ਪੈ ਕੇ ਹਟਿਆ ਸੀਗਾ, ਮੀਂਹ ਪੈਣ ਲੱਗ ਗਿਆ ਸੀਗਾ ਤੇ ਫਿਰ ਤਾਂ ਧੁੱਪ ਨਿਕਲ ਆਈ ਆ। ਇੱਕ, ਦੋ ਤੇ ਇੱਕ, ਤਿੰਨ। ਤੇ ਹੁਣ ਜਿਹੜੇ ਆਹ ਬਣੇ ਆ ਸਾਈਡਾਂ ਤੇ ਉਹ ਵਾਲੇ, ਤੇ ਉਹ ਵੀ ਹੁਣ ਨਿਕਲ ਆਉਣੇ ਆ। ਤੇ ਬੱਦਲ ਗੱਜਦਾ ਆ। ਗੁਰਦੁਆਰਾ ਸਾਹਿਬ। ਮੀਂਹ ਕਾਰਨ ਕਿੰਨਾ ਘਾਹ ਹੋਇਆ ਆ। ਤੇ ਹਰਿਆਲੀ ਦੇਖੋ ਕਿੱਦਾਂ ਹੋਈ ਆ। ਦੇਖੋ ਕਿੰਨੀ ਹਰਿਆਲੀ ਹੋਈ ਆ ਮੀਂਹ ਕਾਰਨ। ਤੇ ਇਹਦੇ 'ਚ ਵੀ ਕਾਫੀ ਫੁੱਲ ਨਿਕਲੇ ਹੋਏ ਸੀਗੇ। ਤੇ ਪੇਪਰ ਦਸ ਤਰੀਕ ਤੋਂ ਸਟਾਰਟ, ਤੇ ਉਹਨਾਂ ਦੀ ਵੀ ਰਿਵੀਜ਼ਨ ਕਰਨੀ ਆ, ਬਾਕੀ ਹੋਰ ਵੀ ਸਕੂਲ ਦਾ ਕੰਮ ਕਰਨਾ ਆ। ਤੇ ਹਰਿਆਲੀ ਤਾਂ ਬਹੁਤ ਹੋਈ ਆ, ਇਹ ਵੀ ਲਾਉਣੀ ਆ ਕਿਸੇ ਦਿਨ। ਤੇ ਦੇਖੋ ਕਿੱਦਾਂ ਸਾਈਡਾਂ ਤੇ ਹਰਿਆਲੀ, ਘਾਹ ਕਿੱਦਾਂ ਹੋਇਆ ਹੈ। ਤੇ ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਂਦੇ ਆ ਜੋ ਹੋਈ ਆ। ਤੇ ਦੇਖੋ ਆ ਮੀਂਹ ਕਾਰਨ ਹੋ ਗਿਆ ਇੱਥੇ, ਸਾਰਾ ਥੱਲੇ ਨੂੰ ਬਹਿ ਗਿਆ ਹੈ, ਕਿਉਂਕਿ ਮੀਂਹ ਇੰਨਾ ਪਿਆ, ਕਾਫੀ ਇੱਟਾਂ ਥੱਲੇ ਬਹਿ ਗਈਆਂ ਉਧਰਲੀ ਸਾਈਡ ਵੀ। ਤੇ ਹੁਣ ਆਪਾਂ ਚੱਲਣਾ ਘਰੇ, ਕਿਉਂਕਿ ਕੰਮ ਕਰਨਾ ਸਕੂਲ ਦਾ, ਫਾਈਲਸ ਵਗੈਰਾ ਆਪਣੀਆਂ ਕੰਪਲੀਟ ਕਰਨੀਆਂ ਆ। ਤੇ ਆ ਕੁੱਤਾ ਤਾਂ ਇੰਨਾ ਪੈਂਦਾ, ਹਰੇਕ ਨੂੰ ਪੈ ਜਾਂਦਾ ਆ, ਤੇ ਆਪਾਂ ਨੂੰ ਵੀ ਨਾ ਪੈ ਜਾਵੇ। ਆਪਾਂ ਚੱਲਦੇ ਆ ਅੰਦਰ ਤੇ ਆਪਣਾ ਕੰਮ ਕੰਪਲੀਟ ਕਰਦੇ ਆ। ਦੇਖੋ ਉੱਪਰ ਕੱਪੜਾ ਡਿੱਗ ਕੇ ਤਾਰ ਦੇ ਉੱਤੇ ਟੰਗ ਹੋ ਗਿਆ ਆ। ਮੈਂ ਤੁਹਾਨੂੰ ਆਪਣੀ ਫਾਈਲ ਕੰਪਲੀਟ ਕਰਕੇ ਸਾਇੰਸ ਦੀ।
ਦੇਖੋ, ਇਹਦਾ ਵੀ ਕਾਫੀ ਕੰਮ ਪਿਆ ਆ, ਕੰਪਲੀਟ ਕਰਨਾ ਆ ਕਾਫੀ ਕੁਛ। ਇੱਦਾਂ ਮੈਂ ਸਾਰਾ ਕੁਛ ਬਣਾਇਆ ਹੋਇਆ, ਦੇਖੋ ਇੱਦਾਂ ਇਹਦੇ 'ਚ ਕਾਫੀ ਕੁਛ ਲਿਖਣਾ ਆ ਹਜੇ, ਉੱਦਾਂ ਸਾਰੀ ਰੈਡੀ ਆ। ਤਾਂ ਮਿਲਦੇ ਆ ਤੁਹਾਨੂੰ ਫਾਈਲ ਕੰਪਲੀਟ ਕਰ। ਮੈਂ ਸਾਇੰਸ ਦੀ ਕੰਪਲੀਟ ਕਰ ਲਈ ਆ ਸਾਰੀ। ਦੇਖੋ, ਮੈਂ ਸਾਰਾ ਲਿਖ ਲਿਆ ਚੰਗੀ ਤਰ੍ਹਾਂ ਤੇ ਇਹਦੇ 'ਚ ਕੁਛ ਚੇਂਜ ਕੀਤਾ ਆ ਤੇ ਇਹਦੇ 'ਚ ਵੀ। ਤੇ ਅੱਜ ਲਈ ਬਸ ਇੰਨਾ ਹੀ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Thank you so much for watching, bye.